ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਰਾਸ਼ਟਰਪਤੀ ਟਰੰਪ ਨੇ ਆਪਣੇ ਪ੍ਰਸ਼ਾਸਨ ਦੇ ਟੈਰਿਫ ਨੀਤੀ ਦੇ ਵਿੱਚ ਬਦਲਾਵ ਦੇ ਨਤੀਜੇ ਵਜੋਂ ਮੰਦੀ ਦੀ ਸੰਭਾਵਨਾ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਟਰੰਪ ਦੇ ਇਸ ਫੈਸਲੇ ਤੋਂ ਬਾਅਦ ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਭਾਰੀ ਗਿਰਾਵਟ ਵੇਖਣ ਨੂੰ ਮਿਲੀ ਹੈ ਤੇ ਸੋਮਵਾਰ ਨੂੰ ਕੁਝ ਫਰੰਟਲਾਈਨ ਲਾਰਜ ਕੈਪ ਸਟਾਕ 5% ਤੋਂ ਵੱਧ ਡਿੱਗਣ ਦੇ ਨਾਲ ਅਮਰੀਕੀ ਸਟਾਕ 9 ਪਿੰਨਾਂ ਵਾਂਗ ਡਿੱਗ ਗਏ। ਮੈਗਾ ਕੈਪ ਸਟਾਕ ਜਿਵੇਂ ਕਿ ਐਪਲ, ਮਾਈਕਰੋਸਾਫਟ, ਐਨਵੀਡੀਆ ਅਤੇ ਐਮਾਜ਼ੋਨ, ਮੈਟਾ ਸਾਰੀਆਂ ਇਸ ਹਫ਼ਤੇ ਦੀ ਸ਼ੁਰੂਆਤ ਵਿੱਚ ਮਾੜੀ ਰਹੀ ਤੇ ਫਰਵਰੀ ਦੇ ਵਿੱਚ ਚੀਨ ਦੇ ਸ਼ਿਪਮੈਂਟ ਦੇ ਵਿੱਚ 49% ਦੀ ਗਿਰਾਵਟ ਦੇ ਅੰਕੜਿਆਂ ਤੋਂ ਬਾਅਦ ਟੈਸਲਾ ਵੀ 8.3% ਡਿੱਗ ਗਿਆ। ਬੀਤੇ ਦਿਨੀ ਅਮਰੀਕੀ ਸ਼ੇਅਰ ਮਾਰਕੀਟ ਦੇ ਵਿੱਚ ਭਾਰੀ ਗਿਰਾਵਟ ਵੇਖਣ ਨੂੰ ਮਿਲੀ। ਇਸ ਤੋਂ ਇਲਾਵਾ ਬਿਟਕੋਇਨ ਅਤੇ ਵਾਲ ਸਟਰੀਟ ਡਰ ਗੇਜ ਵੀ ਕਾਫੀ ਹੇਠਲੇ ਪੱਧਰ ਉੱਤੇ ਰਿਕਾਰਡ ਕੀਤੇ ਗਏ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਆਰਥਿਕ ਨੀਤੀ ਸੰਬੰਧੀ ਚਿੰਤਾਵਾਂ ਦੇ ਨਤੀਜੇ ਵਜੋਂ ਸੋਮਵਾਰ ਨੂੰ ਬਾਜ਼ਾਰ ਦੇ ਵਿੱਚ ਵਿਆਪਕ ਵਿਕਰੀ ਹੋਈ। ਵਾਲ ਸਟਰੀਟ ਉੱਤੇ ਗਿਰਾਵਟ ਜਲਦੀ ਸ਼ੁਰੂ ਹੋਈ। ਤਿੰਨੋਂ ਪ੍ਰਮੁੱਖ ਸੂਚਕਾਂਕ ਦੇ ਲਾਲ ਰੰਗ ਦੇ ਵਿੱਚ ਖੁੱਲੇ ਹੋਏ ਦੇਖੇ ਗਏ ਅਤੇ ਅਮਰੀਕੀ ਸਟਾਕਾਂ ਦੇ ਵਿੱਚ ਦਿਨ ਭਰ ਗਿਰਾਵਟ ਦੇਖੀ ਗਈ ਅਤੇ ਦੁਪਹਿਰ ਦੀ ਇੱਕ ਛੋਟੀ ਜਿਹੀ ਰੈਲੀ ਦੇ ਬਾਵਜੂਦ ਉਹ ਲਾਲ ਰੰਗ ਦੇ ਵਿੱਚ ਬੰਦ ਹੋਏ, ਜਦਕਿ DOW 890 ਅੰਕ ਹੇਠਾਂ ਬੰਦ ਹੋਇਆ ਅਤੇ ਇੱਕ ਸਮੇਂ ਦੇ ਵਿੱਚ 1100 ਅੰਕਾਂ ਤੋਂ ਵੱਧ ਦੇ ਨੁਕਸਾਨ ਤੋਂ ਬਾਅਦ ਵਾਪਸ ਆ ਗਿਆ। ਵਿਸ਼ਾਲ S&P 500 ਵੀ ਡਿੱਗਿਆ, 2.7% ਦੀ ਗਿਰਾਵਟ ਦੇਖੀ ਗਈ, ਜਦੋਂ ਕਿ ਤਕਨੀਕੀ ਭਾਰੀ ਨਸਦੈਕ ਕੰਪੋਜ਼ਿਟ 4% ਘਟ ਗਿਆ। ਨਸਦੈਕ ਨੇ ਸਤੰਬਰ 2022 ਤੋਂ ਬਾਅਦ ਆਪਣੀ ਸਭ ਤੋਂ ਵੱਡੀ ਸਿੰਗਲ ਡੇ ਗਿਰਾਵਟ ਦਰਜ ਕੀਤੀ। ਇਸ ਤੋਂ ਇਲਾਵਾ DOW ਅਤੇ S&P 500 ਹਰੇਕ ਨੇ ਸਾਲ ਦਾ ਆਪਣਾ ਸਭ ਤੋਂ ਭੈੜਾ ਦਿਨ ਦਰਜ ਕੀਤਾ। ਇਸ ਗਿਰਾਵਟ ਨੇ ਬਾਜ਼ਾਰਾਂ ਦੇ ਲਈ ਇੱਕ ਦੁਖਦਾਈ ਮਹੀਨਾ ਵਧਾ ਦਿੱਤਾ ਹੈ, ਜਿਸ ਵਿੱਚ ਨਵੰਬਰ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਚੋਣ ਤੋਂ ਬਾਅਦ ਤਿੰਨੇ ਪ੍ਰਮੁੱਖ ਸੂਚਕਾਂਕ ਆਪਣੇ ਲਾਭ ਗੁਆ ਚੁੱਕੇ ਨੇ। ਟਰੰਪ ਦੀ ਟੈਰਿਫ ਨੀਤੀ ਦੇ ਪ੍ਰਭਾਵ ਬਾਰੇ ਚਿੰਤਾਵਾਂ ਕਾਰਨ ਵਿਆਪਕ ਵਿਕਰੀ ਮੁੱਖ ਤੌਰ ਤੇ ਸ਼ੁਰੂ ਹੋਈ ਹੈ। ਦਰਅਸਲ ਇੱਕ ਬਿਆਨ ਦੇ ਵਿੱਚ ਵਾਈਟ ਹਾਊਸ ਦੇ ਬੁਲਾਰੇ ਕੁਸ਼ ਦੇਸਾਈ ਨੇ ਕਿਹਾ ਕਿ ਜਦੋਂ ਤੋਂ ਰਾਸ਼ਟਰਪਤੀ ਟਰੰਪ ਚੁਣੇ ਗਏ ਨੇ, ਉਦਯੋਗ ਦੇ ਨੇਤਾਵਾਂ ਨੇ ਰਾਸ਼ਟਰਪਤੀ ਟਰੰਪ ਦੇ America ਫਸਟ ਅਮਰੀਕਾ ਏਜੰਡੇ, ਟੈਰਿਫ ਡੀਰੈਗੂਲੇਸ਼ਨ ਅਤੇ ਅਮਰੀਕੀ ਊਰਜਾ ਨੂੰ ਜਾਰੀ ਕਰਨ ਦੇ ਪ੍ਰਤੀ ਪ੍ਰਤੀਕਿਰਿਆ ਦਿੱਤੀ ਹੈ, ਜਿਸ ਦੇ ਵਿੱਚ ਖਰਬਾਂ ਨਿਵੇਸ਼ ਵਚਨਬੱਧਤਾਵਾਂ ਹਨ ਜੋ ਹਜ਼ਾਰਾਂ ਨਵੀਆਂ ਨੌਕਰੀਆਂ ਪੈਦਾ ਕਰਨਗੀਆਂ। ਦੇਸਾਈ ਨੇ ਅੱਗੇ ਕਿਹਾ ਕਿ ਰਾਸ਼ਟਰਪਤੀ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੇ ਵਿੱਚ ਇਤਿਹਾਸਕ ਨੌਕਰੀ, ਤਨਖਾਹ ਅਤੇ ਨਿਵੇਸ਼ ਵਾਧਾ ਪ੍ਰਦਾਨ ਕੀਤਾ ਹੈ ਅਤੇ ਆਪਣੇ ਦੂਜੇ ਕਾਰਜਕਾਲ ਦੇ ਵਿੱਚ ਦੁਬਾਰਾ ਅਜਿਹਾ ਕਰਨ ਦੇ ਲਈ ਤਿਆਰ ਨੇ। ਟੈਸਲਾ ਸੋਮਵਾਰ ਨੂੰ 15.4% ਹੇਠਾਂ ਬੰਦ ਹੋਇਆ। ਨਵੰਬਰ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਚੋਣ ਤੋਂ ਬਾਅਦ ਟੈਸਲਾ ਦੇ ਸ਼ੇਅਰ ਬਾਜ਼ਾਰ ਦੇ ਵਿੱਚ ਵਾਧਾ ਦੇਖਿਆ ਗਿਆ। ਹਾਲਾਂਕਿ ਇਸ ਸਾਲ ਟੈਸਲਾ ਦਾ ਸਟਾਕ ਲਗਭਗ 45% ਹੇਠਾਂ ਆਇਆ ਹੈ।
ਹਾਲ ਹੀ ਦੇ ਹਫ਼ਤੇ ਵਿੱਚ ਟਰੰਪ ਪ੍ਰਸ਼ਾਸਨ ਦੇ ਵਿੱਚ ਟੈਸਲਾ ਦੇ CEO Elon Musk ਦੇ ਵਿਰੁੱਧ ਵਿਰੋਧ ਪ੍ਰਦਰਸ਼ਨਾਂ ਦੇ ਨਾਲ-ਨਾਲ ਯੂਰਪ ਦੇ ਵਿੱਚ ਵਿਕਰੀ ਘਟਣ ਦੇ ਵਿਚਕਾਰ ਕੰਪਨੀ ਦੇ ਸ਼ੇਅਰ ਪ੍ਰਭਾਵਿਤ ਹੋਏ ਨੇ। ਐਨਵੀਡੀਆ ਦੇ ਸ਼ੇਅਰਾਂ ਦੇ ਵਿੱਚ 5% ਦੀ ਵੀ ਗਿਰਾਵਟ ਦੇਖੀ ਗਈ ਹੈ ਅਤੇ ਪਲੈਂਟਿਰ ਆਰਟੀਫਿਸ਼ੀਅਲ ਇੰਟੈਲੀਜੈਂਸ ਵਪਾਰ ਦਾ ਇੱਕ ਹੋਰ ਸਟਾਰ 10% ਦੀ ਗਿਰਾਵਟ ਤੇ ਦੇਖਿਆ ਗਿਆ। ਜ਼ਿਕਰਯੋਗ ਹੈ ਕਿ ਅਨਿਸ਼ਚਿਤਤਾ ਅਤੇ ਅਰਥਵਿਵਸਥਾ ਦੇ ਵਾਧੇ ਬਾਰੇ ਚਿੰਤਾਵਾਂ ਨੂੰ ਦਰਸਾਉਂਦਾ ਹੈ ਤੇ ਇਸ ਹਫ਼ਤੇ ਅੱਗੇ ਦੇਖਦੇ ਹੋਏ ਨਿਵੇਸ਼ਕ ਬੁੱਧਵਾਰ ਅਤੇ ਵੀਰਵਾਰ ਨੂੰ ਹੋਣ ਵਾਲੇ ਮਾਸਿਕ ਮੁਦਰਾ ਸਫੀਤੀ ਅੰਕੜਿਆਂ ਉੱਤੇ ਕੇਂਦਰਿਤ ਹੋਣਗੇ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕੀ ਫਰਵਰੀ ਦੇ ਵਿੱਚ ਮੁਦਰਾ ਸਫੀਤੀ ਜਿੱਦੀ ਰਹੀ।
ਇਸ ਹਫ਼ਤੇ ਅੱਗੇ ਦੇਖਦੇ ਹੋਏ ਨਿਵੇਸ਼ਕ ਬੁੱਧਵਾਰ ਅਤੇ ਵੀਰਵਾਰ ਨੂੰ ਹੋਣ ਵਾਲੇ ਮਾਸਿਕ ਮੁਦਰਾਸਫੀਤੀ ਅੰਕੜਿਆਂ ਉੱਤੇ ਕੇਂਦਰਿਤ ਹੋਣਗੇ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕੀ ਫਰਵਰੀ ਦੇ ਵਿੱਚ ਮੁਦਰਾਸਫੀਤੀ ਜਿੱਦੀ ਰਹੀ। ਹਾਲਾਂਕਿ ਮੰਦੀ ਨੂੰ ਆਮ ਤੌਰ ਉੱਤੇ ਕੁੱਲ ਘਰੇਲੂ ਉਤਪਾਦ ਵਿਕਾਸ ਦੇ ਲਗਾਤਾਰ ਦੋ ਨਕਾਰਾਤਮਕ ਤਿਮਾਹੀਆਂ ਦੁਆਰਾ ਪਰਿਭਾਸ਼ਿਤ ਕੀਤਾ ਜਾਂਦਾ ਹੈ। Bureau report, channel Punjabi.